ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਯੋਗਰਾਜ ਦੀ ਇੰਟਰਵਿਊ ਦੇਖੀ ਮੈਂ, ਉਹਦੇ ਵਿੱਚ ਉਹ ਕਹਿ ਰਿਹਾ ਕਿ Gurdas Mann ਨੇ ਮੇਰਾ ਘਰ ਬਰਬਾਦ ਕਰਤਾ। ਮਨਜੀਤ ਕੌਰ ਮਾਨ, ਮਾਨ ਸਾਹਿਬ ਦੇ ਵਾਈਫ ਨੇ, ਉਹਨਾਂ ਤੇ ਵੀ ਇਲਜ਼ਾਮ ਉਹਨੇ ਲਾਏ। ਸੱਚ ਕੀ ਹੈ, ਝੂਠ ਕੀ ਹੈ, ਇਹ ਤਾਂ ਖੁਦ ਬੋਲਣ ਵਾਲੇ ਇਨਸਾਨ ਨੂੰ ਪਤਾ ਹੁੰਦਾ ਹੈ ਜਾਂ ਜਿਹਦੇ ਨਾਲ ਬੀਤੀ ਹੁੰਦੀ ਹੈ ਉਹਨੂੰ ਪਤਾ ਹੁੰਦਾ ਹੈ। ਪਰ ਮੈਂ ਇੱਕ ਗੱਲ ਕਹਿਣੀ ਹੈ, Gurdas Mann ਨੂੰ ਸਾਡੇ ਪੰਜਾਬ ਦੇ 30% ਲੋਕਾਂ ਨੇ ਬਹੁਤ ਜ਼ਿਆਦਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਤੇ ਉਹਦੀ ਫੋਟੋ ਵਾਇਰਲ ਕਰਦੇ ਨੇ KPS Gill ਦੇ ਨਾਲ, ਕਿਤੇ ਲਾਡੀ ਸ਼ਾਹ ਦੇ ਨਾਲ, ਉੱਥੇ ਉਹ ਜਾਂਦਾ ਰਿਹਾ। ਉਹਦਾ ਕੰਮ ਗਾਉਣਾ, ਉਹਦਾ ਇੱਕ ਕਿੱਤਾ ਹੈ। ਦੂਜੀ ਗੱਲ, ਕਿਸੇ ਨੂੰ ਮੰਨਣਾ ਨਾ ਮੰਨਣਾ ਇਹ ਹਰੇਕ ਮਨੁੱਖ ਨੂੰ ਆਜ਼ਾਦੀ ਹੈ। ਉਹ ਕਿਹਨੂੰ ਗੁਰੂ ਮੰਨਦਾ, ਕਿਹਨੂੰ ਪੀਰ ਮੰਨਦਾ, ਕਿਹਨੂੰ ਮੁਰਸ਼ਿਦ ਮੰਨਦਾ, ਕਿਹਨੂੰ ਆਪਣਾ ਉਸਤਾਦ ਮੰਨਦਾ, ਇਹ ਉਹਦੇ ਤੇ ਡਿਪੈਂਡ ਕਰਦਾ ਹੈ। ਇਕੱਲਾ Gurdas Mann ਨਹੀਂ, ਪੰਜਾਬ ਦੇ ਵਿੱਚ ਜਿੰਨੇ ਲੋਕ ਨੇ ਸਾਰੇ ਹੀ ਆਪੋ ਆਪਣੀ ਭਾਵਨਾ ਸ਼ਰਧਾ ਦੇ ਨਾਲ ਜੁੜੇ ਹੋਏ ਨੇ। ਜੇ ਕੋਈ ਮੇਰੇ ਕੋਲੋਂ ਪੁੱਛੇ ਕਿ ਤੂੰ ਕਿੱਥੇ ਜੁੜਿਆ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਪਰ ਜਿਹੜੀ ਇਲਜ਼ਾਮਬਾਜ਼ੀ ਕਰਕੇ ਅਸੀਂ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਉਹਦੇ ਵਿੱਚ 30% ਲੋਕ ਤਾਂ ਹੁੰਦੇ ਹੀ ਹੁੰਦੇ ਆ। ਤੁਸੀਂ ਕਿਸੇ ਪਿੰਡ ਦੇ ਵਿੱਚ ਚਲੇ ਜਾਓ ਤਾਂ ਪਿੰਡ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਅੱਧਾ ਪਿੰਡ ਜਾਂ ਸਾਰਾ ਪਿੰਡ ਇੱਕ ਬੰਦੇ ਨਾਲ ਸਹਿਮਤ ਹੋਣ। ਤੁਹਾਡੇ ਦੁਸ਼ਮਣ ਹਰ ਜਗ੍ਹਾ ਤੇ ਹੁੰਦੇ ਆ, ਤੁਹਾਡੇ ਆਪਣੇ ਘਰ ਵਿੱਚ ਵੀ ਹੁੰਦੇ ਆ। ਪਰ ਮੈਂ ਜਿਹੜੀ ਯੋਗਰਾਜ ਨੇ ਗੱਲ ਕੀਤੀ ਉਹਦੇ ਤੇ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ। ਮੈਂ ਵੀਡੀਓ ਪਾਈ ਸੀ ਕਿ ਅਜੀਤ ਪੂਲੇ ਨੂੰ ਸੁਪਾਰੀ ਦੇ ਕੇ ਇਹਨਾਂ ਨੇ ਫਿਲਮੀ ਐਕਟਰ ਬਰਿੰਦਰ ਨੂੰ ਮਰਵਾਇਆ ਸੀ। ਇਹਦੇ ਚਮਚਿਆਂ ਨੇ, ਕਈਆਂ ਨੇ ਮੈਨੂੰ ਫੋਨ ਕਰਕੇ ਕਿਹਾ ਤੇਰੇ ਤੇ ਮਾਨਹਾਨੀ ਦਾ ਕੇਸ ਕਰਾਂਗੇ। ਮੈਂ ਕਿਹਾ ਆਓ ਸਾਹਮਣੇ, ਕੋਈ ਨਹੀਂ ਆਇਆ। ਇਹਨੇ ਪੰਜਾਬੀ ਫਿਲਮਾਂ ਦੇ ਵਿੱਚ ਜ਼ਿਆਦਾ ਵਿਲਨ ਦਾ ਰੋਲ ਕੀਤਾ ਹੋਇਆ, ਉੱਥੇ ਛਿੱਤਰ ਖਾਧੇ ਆ। ਰਹੀ ਗੱਲ ਕਿਸੇ ਦਾ ਘਰ ਤੋੜਨ ਦੀ, ਹੁਣ ਜਿਹਦੇ ਨਾਲ ਲਾਵਾਂ ਲਈਆਂ ਹੁੰਦੀਆਂ ਨੇ, ਮੈਰਿਜ ਕਰਵਾਈ ਹੁੰਦੀ ਹੈ, ਉਹ ਔਰਤ ਕੋਈ ਉਸ ਵਕਤ ਜਦੋਂ ਮੈਰਿਜ ਹੁੰਦੀ ਹੈ ਕੋਈ ਬੱਚਾ ਤਾਂ ਨਹੀਂ ਹੁੰਦੀ। 20 ਸਾਲ ਦੀ, 24 ਸਾਲ ਦੀ, 30 ਸਾਲ ਤੱਕ ਵੀ ਉਮਰ ਹੁੰਦੀ ਹੈ। ਇੱਕ ਬੱਚਾ ਹੈ ਉਹਨਾਂ ਦੇ ਜਾਂ ਦੋ ਬੱਚੇ ਹੈ, ਆਪਸ ਵਿੱਚ ਮੀਆਂ ਬੀਬੀ ਦੇ ਵਿੱਚ ਫਿੱਕ ਕਿੱਦਾਂ ਪੈਂਦੀ ਹੈ, ਕਿੱਦਾਂ ਪ੍ਰੋਬਲਮ ਆਉਂਦੀਆਂ ਨੇ, ਇਹ ਘਰ ਦੇ ਮਸਲੇ ਹੁੰਦੇ ਆ। ਪਰ ਜਿੱਥੋਂ ਤੱਕ Gurdas Mann ਦੇ ਪਰਿਵਾਰ ਦਾ ਨੇਚਰ ਹੈ, ਭਾਵੇਂ ਮਨਜੀਤ ਕੌਰ ਮਾਨ ਹੋਵੇ, ਭਾਵੇਂ ਮਾਨ ਸਾਹਿਬ ਆਪ ਹੋਣ, ਭਾਵੇਂ ਉਹਨਾਂ ਦਾ ਬੇਟਾ ਹੋਵੇ, ਉਹਨਾਂ ਦੇ ਨੇਚਰ ਵਿੱਚ ਇਹੋ ਜਿਹੀ ਕਰਤੂਤ, ਇਹੋ ਜਿਹੀ ਹਰਕਤ ਬਿਲਕੁਲ ਨਹੀਂ, ਜਿੱਥੇ ਤੱਕ ਮੈਨੂੰ ਜਾਣਕਾਰੀ ਮਿਲਦੀ ਹੈ। ਮੈਂ ਕੋਈ ਇੱਕ ਤਰਫਾ ਹੋ ਕੇ ਗੱਲ ਨਹੀਂ ਕਰਦਾ। ਜਿੱਥੇ Gurdas Mann ਦੀਆਂ ਗਲਤੀਆਂ ਸੀ ਜਾਂ ਹੈਗੀਆਂ ਗਾਣਿਆਂ ਵਿੱਚ, ਉਹ ਵੀ ਆਪਾਂ ਕਹਿ ਦਿੰਦੇ ਹਾਂ। ਜਿਹੜਾ ਗਾਣਾ ਸੱਭਿਆਚਾਰ ਦੇ ਉਲਟ ਗਿਆ ਜਾਂ ਡੇਰਾਵਾਦ ਨੂੰ ਪ੍ਰਮੋਟ ਕੀਤਾ, ਜਿੱਥੇ ਗਲਤੀ ਹੈ, ਮੇਰੀ ਇਹ ਬੇਬਾਕੀ ਹੁੰਦੀ ਹੈ ਕਿ ਮੈਂ ਉਹਨੂੰ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ। ਪਰ ਜਿਹੜੀ ਯੋਗਰਾਜ ਦੀ ਇੰਟਰਵਿਊ ਆ ਨਾ, ਉਹ ਤੁਸੀਂ ਸੁਣ ਕੇ ਦੇਖ ਲਿਓ। ਇੱਕ ਤੁਹਾਨੂੰ ਮੈਂ ਉਦਾਹਰਨ ਦੇਣੀ ਹੈ, ਇੱਕ ਨਵਜੋਤ ਸਿੰਘ ਸਿੱਧੂ ਤੇ ਇੱਕ Yograj Singh, ਜਿਹੜਾ ਕਹਿੰਦਾ ਬਾਬਾ ਦੀਪ ਸਿੰਘ ਦਾ ਮੈਂ ਸੁਪੁੱਤਰ ਹਾਂ। ਇਹਨਾਂ ਦਾ ਕੋਈ ਪਤਾ ਨਹੀਂ ਇਹ ਕਿਹੜਾ ਟੇਸ਼ਨ ਫੜ ਲੈਣ, ਇਹ ਕਿੱਧਰ ਨੂੰ ਬੋਲ ਜਾਣ। ਸਿੱਧੂ ਦਾ ਕੋਈ ਪਤਾ ਨਹੀਂ ਉਹ ਕਿੱਥੋਂ ਬੋਲ ਜੇ, ਕਿਹਨੂੰ ਕੁਝ ਕਹਿ ਜੇ। ਇਹੀ ਉਹਦਾ ਬੜਬੋਲਾਪਣ ਰਾਜਨੀਤੀ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦੇ ਰਿਹਾ, ਇਹ ਸੱਚਾਈ ਹੈ। ਤੇ ਇਹੀ ਗੱਲ ਯੋਗਰਾਜ ਦੀ ਹੈ। ਯੋਗਰਾਜ ਨੇ ਵੀ ਜੋ ਫਿਲਮਾਂ ਦੇ ਵਿੱਚ ਛਿੱਤਰ ਖਾਧੇ ਨੇ ਵਿਲਨ ਬਣ ਕੇ, ਉਹ ਹੈ, ਹਾਲਾਂਕਿ ਇੱਕ ਸਟੋਰੀ ਹੁੰਦੀ ਹੈ, ਕਹਾਣੀ ਹੁੰਦੀ ਹੈ, ਉਹ ਸੀਨ ਹੁੰਦਾ ਹੈ, ਪਰ ਉਦਾਂ ਦਾ ਉਹਦਾ ਨੇਚਰ ਬਣ ਚੁੱਕਾ ਹੈ। ਕਿਤੇ ਤਾਂ ਸਿਰ ਤੇ ਪੱਗ ਬੰਨ੍ਹੀ ਹੁੰਦੀ ਹੈ, ਢੱਡਰੀਆਂ ਵਾਲੇ ਨੂੰ ਬੜਾ ਕੁਝ ਬੋਲਣ ਦੀ ਕੋਸ਼ਿਸ਼ ਕੀਤੀ, ਤੱਤੀ ਤਵੀ ਤੇ ਤੈਨੂੰ ਬਹਾ ਕੇ ਦੇਖਾਂਗੇ, ਤੇਰੀ ਸ਼ਕਤੀ ਜਾਂ ਸ਼ਕਤੀ ਕੀ ਹੁੰਦੀ ਹੈ ਮੈਂ ਦੱਸੂ, ਮੈਂ ਬਾਬਾ ਦੀਪ ਸਿੰਘ ਦਾ ਸੁਪੁੱਤਰ ਹਾਂ। ਨਾ ਮੂੰਹ ਤੇ ਦਾੜ੍ਹੀ, ਨਾ ਸਿਰ ਤੇ ਕੇਸ। ਦਾੜ੍ਹੀ ਵੀ ਜਦੋਂ ਕੋਈ ਰੋਲ ਕਰਨਾ ਹੁੰਦਾ ਉਦੋਂ ਰੱਖਣੀ ਹੁੰਦੀ ਹੈ। ਇਹ ਸੱਚਾਈਆਂ ਨੇ ਇਹਨਾਂ ਲੋਕਾਂ ਦੀਆਂ। ਫਿਰ ਤੇਰੇ ਪਰਿਵਾਰ ਦੇ ਨਾਲ ਤੇਰੀ ਕਿਉਂ ਨਹੀਂ ਬਣੀ, ਤੇਰੇ ਘਰ ਵਾਲੀ ਨੇ ਤੈਨੂੰ ਕਿਉਂ ਛੱਡਿਆ, ਕਿਉਂ ਤਲਾਕ ਦਿੱਤਾ? ਕੀ ਕਦੇ ਉਹ ਸਾਹਮਣੇ ਆ ਕੇ ਬੋਲੀ ਅੱਜ ਤੱਕ? Yograj Singh ਦੇ ਘਰ ਵਾਲੀ ਜਿਹੜੀ ਹੈ ਉਹ ਅੱਜ ਤੱਕ ਕਦੇ ਮੀਡੀਆ ਸਾਹਮਣੇ ਆ ਕੇ ਬੋਲੀ? ਉਹ ਚੁੱਪ ਹੈ ਅਗਲੀ। ਕਿਉਂਕਿ ਇਹ ਸਭ ਨੂੰ ਪਤਾ ਹੁੰਦਾ ਕਿ ਜਿਹੜੇ ਫਿਲਮ ਇੰਡਸਟਰੀ ਦੇ ਵਿੱਚ ਬੰਦੇ ਕੰਮ ਕਰਦੇ ਨੇ, ਉਹਨਾਂ ਦੇ ਰਿਲੇਸ਼ਨ ਹੋਰ ਔਰਤਾਂ ਦੇ ਨਾਲ ਬਣ ਜਾਂਦੇ ਨੇ ਜਾਂ ਮਜਬੂਰੀ ਹੁੰਦੀ ਹੈ ਤੇ ਉਹ ਘਰ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਹ ਸਭ ਦੇ ਘਰ ਵਿੱਚ ਹੀ ਹੈ।
ਇਹ ਕੋਈ ਅਤਕਥਨੀ ਤੇ ਹੈ ਨਹੀਂ। ਪਰ ਜਿਹੜੇ ਇਲਜ਼ਾਮ Yograj Singh Gurdas Mann ਦੇ ਪਰਿਵਾਰ ਤੇ ਜਾਂ ਮਨਜੀਤ ਮਾਨ ਤੇ ਲਾ ਰਿਹਾ, ਉਹ ਇੱਕ ਉਹ ਗੱਲਾਂ ਨੇ ਕਿ ਜਿਹੜੀਆਂ ਕਿਸੇ ਵੀ ਹਾਲਤ ਵਿੱਚ ਐਨੀ ਉਮਰ ਦੇ ਵਿੱਚ ਕਿਸੇ ਨੂੰ ਬੋਲਣ ਵਾਸਤੇ ਅਲਾਉ ਨਹੀਂ ਕਰਦੇ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਿਹੜੇ ਵੀ ਯੋਗਰਾਜ ਦੀ ਇੰਟਰਵਿਊ ਕਰਦੇ ਨੇ, ਉਹ ਕੋਈ ਵੀ ਪੱਤਰਕਾਰ ਹੋਵੇ, ਕੋਈ ਵੀ ਚੈਨਲ ਹੋਵੇ, ਸਿੱਧੇ ਤੌਰ ਤੇ ਉਹਨਾਂ ਨੂੰ ਸਵਾਲ ਹੈ ਕਿ ਇਹ ਸਵਾਲ ਤੁਸੀਂ Gurdas Mann ਨੂੰ ਕਰ ਸਕਦੇ ਹੋ, ਮਨਜੀਤ ਕੌਰ ਉਹਦੇ ਘਰ ਵਾਲੇ ਨੂੰ ਕਰ ਸਕਦੇ ਹੋ, ਜਾਂ ਯੋਗਰਾਜ ਦੇ ਘਰ ਵਾਲੀ ਨੂੰ ਇਹ ਸਵਾਲ ਕਰਕੇ ਪੁੱਛੋਗੇ ਕਿ ਯੋਗਰਾਜ ਦੇ ਨਾਲ ਤੁਹਾਡਾ ਅਣਬਣ, ਤੁਹਾਡੇ ਰਿਸ਼ਤੇ ਵਿੱਚ ਫਿੱਕ ਕਿੱਦਾਂ ਪਈ, ਪੁੱਛ ਸਕਦੇ ਹੋ? ਬਿਲਕੁਲ ਨਹੀਂ ਪੁੱਛਣਗੇ, ਕਿਉਂਕਿ ਯੋਗਰਾਜ ਜਿਹੜਾ ਉਹ ਬੋਲਣ ਦਾ ਬੜਬੋਲਾ ਬੰਦਾ ਹੈ, ਜੋ ਮੂੰਹ ਚੋਂ ਆਉਂਦਾ ਬੋਲ ਦਿੰਦਾ। 1% ਵੀ ਸੱਚਾਈ ਨਹੀਂ। ਮੈਂ ਸਭ ਤੋਂ ਵੱਡੀ ਇਹਨਾਂ ਦੀ ਘਟੀਆ ਕਰਤੂਤ ਦੱਸੀ ਹੋਈ ਹੈ ਕਿ ਫਿਲਮੀ ਐਕਟਰ ਬਰਿੰਦਰ ਨੂੰ ਇਹਨਾਂ ਨੇ ਪੂਲੇ ਦੇ ਕੋਲੋਂ 3 ਲੱਖ ਰੁਪਇਆ ਦੇ ਕੇ ਮਰਵਾਇਆ ਸੀ, ਇਹ ਸੱਚਾਈ ਸੀ। ਤੇ ਜਿਹੜੇ ਬੰਦੇ ਇੱਕ ਐਡੇ ਵੱਡੇ ਐਕਟਰ ਨੂੰ ਸੁਪਾਰੀ ਦੇ ਕੇ ਮਰਵਾ ਸਕਦੇ ਨੇ, ਉਹਨਾਂ ਦਾ ਦੀਨ ਇਮਾਨ ਕਿੰਨਾ ਕੁ ਹੋ ਸਕਦਾ, ਕਿੰਨੇ ਕੁ ਸੱਚੇ ਹੋ ਸਕਦੇ? ਇਹ ਯੋਗਰਾਜ ਦੀ ਕਰਤੂਤ ਹੈ ਜਿਹੜੀ ਮੈਂ ਦੱਸੀ ਸੀ। ਜਿਹੜੀ ਹੁਣ ਇੰਟਰਵਿਊ ਕੀਤੀ ਹੈ ਨਾ, ਨਾ ਕੋਈ ਮੂੰਹ, ਨਾ ਸਿਰ, ਨਾ ਲੱਤ, ਨਾ ਪੈਰ, ਪਤਾ ਨਹੀਂ ਕਿੱਧਰੋਂ ਗੱਲ ਫੜਦੇ ਨੇ, ਕਿੱਧਰ ਲੈ ਜਾਂਦੇ ਨੇ, ਕਿਤੇ ਬਾਣੀ ਤੇ ਜਾ ਵੜੋ, ਕਿਤੇ ਢੱਡਰੀਆਂ ਵਾਲੇ ਤੇ ਜਾ ਵੜੋ। ਤੇ ਹੁਣ Gurdas Mann ਦੇ ਘਰ ਵਾਲੀ ਤੇ ਵਰ ਗਿਆ, ਮੇਰਾ ਘਰ ਪੱਟਤਾ। ਕੋਈ ਕਿਸੇ ਦਾ ਘਰ ਨਹੀਂ ਪੱਟਦਾ ਜੀ, ਬੰਦੇ ਦੀਆਂ ਖੁਦ ਆਪਣੀਆਂ ਕਰਤੂਤਾਂ ਹੁੰਦੀਆਂ ਨੇ। ਇਹ ਸੱਚਾਈ ਹੈ ਅੱਜ ਦੇ ਸਮੇਂ ਦੀ। ਲੱਖ ਲਾਹਨਤ ਹੈ ਇਹੋ ਜਿਹੇ ਪੱਤਰਕਾਰਾਂ ਨੂੰ ਜਿਹੜੇ ਇਹੋ ਜਿਹੇ ਇੰਟਰਵਿਊ ਕਰਦੇ ਆ, ਜਾਣ ਬੁੱਝ ਕੇ ਇਹ ਕਲੇਸ਼ ਪਾਉਂਦੇ ਆ। ਮੀਡੀਆ ਕੋਲੇ ਕੰਮ ਹੀ ਨਹੀਂ ਰਿਹਾ ਕੋਈ ਹੋਰ। ਪੰਜਾਬ ਦੇ ਬੜੇ ਮੁੱਦੇ ਨੇ ਯਾਰ, ਇੱਥੇ ਗੈਂਗਸਟਰਵਾਦ ਹੈਗਾ, ਇੱਥੇ ਨਸ਼ੇ ਨੇ, ਬੇਰੁਜ਼ਗਾਰੀ ਹੈ ਇੱਥੇ, ਸਰਕਾਰਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਪਾਣੀਆਂ ਦਾ ਮੁੱਦਾ ਹੈ। ਆ ਹੁਣ ਪ੍ਰਦੂਸ਼ਣ ਦੇ ਨਾਲ ਐਕਸੀਡੈਂਟ ਕਿੰਨੇ ਹੋਏ ਨੇ 2-4 ਦਿਨਾਂ ਦੇ ਵਿੱਚ, ਇਹ ਮੁੱਦੇ ਨੇ। ਜਦੋਂ ਬੋਲਣਾ ਬਸ ਜਿੱਥੋਂ ਵਿਊ ਜ਼ਿਆਦਾ ਮਿਲਣ ਉੱਥੇ ਬੋਲਣਾ। ਸ਼ਰਮ ਕਰ ਲਓ ਮਾੜੀ ਮੋਟੀ ਯਾਰ। ਕੀ ਹੈ Yograj Singh? ਨਾ 13 ਚੋਂ ਨਾ ਤਿੰਨਾਂ ਚੋਂ। ਜੇ ਵੀ ਤੇ ਫਿਲਮਾਂ ਚੱਲ ਕੇ 5-7 ਕਰੋੜ ਰੁਪਏ ਦਾ ਮਾਲਕ ਬਣ ਗਿਆ, ਵੱਧ ਬਣ ਗਿਆ ਉਹ, ਕੀ ਰੱਬ ਹੈ ਉਹ? ਜਿਵੇਂ ਉਹ ਕਹਿੰਦਾ ਬਾਬਾ ਦੀਪ ਸਿੰਘ ਦਾ ਮੈਂ ਪੁੱਤਰ ਆ, ਬਾਬਾ ਦੀਪ ਸਿੰਘ ਵਰਗਾ ਕੋਈ ਕਿਰਦਾਰ ਹੈਗਾ ਉਹਦੇ ਵਿੱਚ? ਕੋਈ ਹੈ ਸ਼ਰਮ ਸ਼ਰਮ? ਇਹ ਕੌੜੀਆਂ ਗੱਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।